ਦੁਕਾਨ ਦੀ ਸ਼ੁਰੂਆਤ ਸਾਡੇ ਦਾਦਾ ਜੀ ਨੇ ਰੇਹੜੀ ਲਗਾ ਕੇ ਕੀਤੀ ਸੀਗੀ, ਪੰਡਿਤ ਸਾਲੀਗ੍ਰਾਮ ਜੀ ਨੇ, ਅਤੇ ਉਹਨਾਂ ਦਾ ਹੀ ਪ੍ਰਤਾਪ ਹੈ, ਉਹਨਾਂ ਦੇ ਪ੍ਰਤਾਪ ਨਾਲ ਅਸੀਂ ਅੱਗੇ ਚੱਲੇ ਹੋਏ ਹਾਂ। ਦੇਖੋ ਜੀ, ਜੋ ਬਜ਼ੁਰਗਾਂ ਨੇ ਗਿਆਨ ਦਿੱਤਾ ਹੈ ਜਾਂ ਉਹਨਾਂ ਨੇ ਸਿਖਾਇਆ ਹੈ, ਉਸੇ ਅਕੋਰਡਿੰਗ ਹੀ ਚੱਲੇ ਹੋਏ ਹਾਂ। ਕੋਈ ਚੀਜ਼ ਚੇਂਜ ਨਹੀਂ ਕੀਤੀ, ਕਿਉਂਕਿ ਇਹਦਾ ਵਿਧੀ ਹੁੰਦੀ ਹੈ ਬਣਾਉਣ ਦੀ।
ਜੀ।
आत्मा में परमात्मा का निवास, अगर आपके भोजन में शुद्धता नहीं ना, तो जीवन में किसी भी चीज़ में शुद्धता नहीं आएगी। ਹੁਣ ਇਹਦੇ 'ਚ ਕੋਈ ਵੀ ਸਾਡੇ 'ਚ ਬਾਜ਼ਾਰ ਦਾ ਮਸਾਲਾ ਨਹੀਂ ਪੀਸਿਆ ਹੋਇਆ ਪਾਇਆ, ਨਾ ਬਾਜ਼ਾਰ ਦਾ ਅਸੀਂ ਕੋਈ ਚੀਜ਼ ਹੈ, ਨਾ ਕੈਮੀਕਲ ਚੀਜ਼ ਯੂਜ਼ ਕੀਤੀ ਹੋਈ ਹੈ, ਨਾ ਇਹਦੇ 'ਚ ਸੋਡਾ ਬਾਈਕਾਰ ਹੈ। ਸਾਡੇ ਕੋਲ ਚਨੇ ਹੁੰਦੇ ਜੀ।
ਸਿਰਫ ਚਨੇ?
ਹਾਂਜੀ, ਛੋਲੇ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕਾਂ ਨੂੰ ਅ, ਕੁਲਚੇ ਛੋਲੇ ਦਾ ਬੜਾ ਸ਼ੌਂਕ ਹੁੰਦਾ, ਤੇ ਨਾਲ ਤੁਸੀਂ ਕੁਲਚੇ ਨਹੀਂ ਰੱਖੇ?
ਦੇਖੋ, ਕੁਲਚੇ ਤਾਂ ਨਹੀਂ ਰੱਖ ਰਹੇ ਜੀ, ਜਿੰਨੇ ਕਾਰੀਗਰ ਹੈ ਮੂੰਹ 'ਚ ਗੁਟਕਾ ਜਾਂ ਜਰਦਾ ਹੁੰਦਾ, ਸਾਡੇ ਨਿਯਮ ਟੁੱਟਦੇ ਭੋਜਨ ਦੇ, ਕਿਉਂਕਿ ਸਾਨੂੰ ਤੁਹਾਨੂੰ ਪਹਿਲਾਂ ਹੀ ਦੱਸਿਆ, ਸਾਨੂੰ ਬਹੁਤ ਜ਼ਿਆਦਾ ਸ਼ੁੱਧਤਾ ਚਾਹੀਦੀ ਹੈ।
ਅ, ਨਮਸਕਾਰ ਜੀ।
ਨਮਸਕਾਰ, ਹਰੀਓਮ ਨਮੋ ਨਾਰਾਇਣ ਜੀ।
ਅ, ਪੰਡਿਤ ਜੀ, ਅ, ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਤਾਂ ਜਦੋਂ ਇਸ ਵੀਡੀਓ ਨੂੰ ਦੇਖਿਆ ਹੋਊਗਾ ਤਾਂ ਜਾਣ ਹੀ ਜਾ- ਗਏ ਹੋਣਗੇ। ਅੱਜ ਦੀ ਜਿਹੜੀ ਪੀੜ੍ਹੀ ਹੈ, ਸੋ ਉਸ ਨੂੰ ਵੀ ਦੱਸਣ ਵਾਸਤੇ ਅੱਜ ਅਸੀਂ ਤੁਹਾਡੀ ਵੀਡੀਓ ਕਰਨ ਦੇ ਲਈ ਆਏ ਹਾਂ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਪੁਰਾਣੀ ਇਹ ਦੁਕਾਨ ਹੈ। ਤਾਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ ਸਭ ਤੋਂ ਪਹਿਲਾਂ ਕਿ ਇਸ ਦੁਕਾਨ ਦੀ ਸ਼ੁਰੂਆਤ ਕਿਵੇਂ ਹੋਈ ਸੀ?
ਦੇਖੋ ਜੀ, ਇਸ ਸ਼ੁਰੂਆਤ ਦੁਕਾਨ ਦੀ ਸ਼ੁਰੂਆਤ ਸਾਡੇ ਦਾਦਾ ਜੀ ਨੇ ਰੇਹੜੀ ਲਗਾ ਕੇ ਕੀਤੀ ਸੀਗੀ, ਪੰਡਿਤ ਸਾਲੀਗ੍ਰਾਮ ਜੀ ਨੇ, ਅਤੇ ਉਹਨਾਂ ਦਾ ਹੀ ਪ੍ਰਤਾਪ ਹੈ, ਉਹਨਾਂ ਦੇ ਪ੍ਰਤਾਪ ਨਾਲ ਅਸੀਂ ਅੱਗੇ ਚੱਲੇ ਹੋਏ ਹਾਂ। ਇਸੇ ਕੰਮ ਤੋਂ ਸਭ ਕੁਝ ਬਣਿਆ, ਸਭ ਕੁਝ ਬੱਚੇ ਪੜ੍ਹੇ, ਉਹਨਾਂ ਨੇ ਸਭ ਕੁਝ ਪੜ੍ਹਾਏ ਲਿਖਾਏ। ਬੜੇ ਤਾਂ ਜੀ ਮੇਰੇ ਹਮੀਰਪੁਰ ਐਡਵੋਕੇਟ ਹੈ, ਦੂਸਰੇ ਡਿਪਟੀ ਰਜਿਸਟਰਾਰ ਰਿਟਾਇਰ ਹੋਏ ਹੈ ਪੀ ਏ ਯੂ ਚੋਂ, ਤੀਸਰੇ ਬੀ ਡੀ ਓ ਹਿਮਾਚਲ ਚੋਂ ਉਹਨੇ ਤੋਂ ਰਿਟਾਇਰ ਹੋਏ ਹੈ, ਚੌਥੇ ਮੇਰੇ ਫਾਦਰ ਸਾਹਿਬ ਨਾਲ ਸੀਗੇ ਔਰ ਇਸੇ ਕੰਮ 'ਚ ਅਸੀਂ ਪੜ੍ਹ ਲਿਖ ਕੇ ਸਭ ਬਣੇ ਹੈ।
ਜੀ।
ਪੁਰਾਣੇ ਕਸਟਮਰ ਹੈ ਸਾਡੇ, ਬਹੁਤ ਪੁਰਾਣੇ ਆਏ ਹੋਏ ਹੈ, ਤੇ ਸਾਰੇ ਉਹਨਾਂ ਦਾ ਪ੍ਰਤਾਪ ਚੱਲ ਰਿਹਾ ਜੀ।
ਪੰਡਿਤ ਜੀ, ਅ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਨੇ ਸ਼ੁਰੂਆਤ ਕੀਤੀ ਸੀ, ਤਾਂ ਅੱਜ ਤੀਜੀ ਪੀੜ੍ਹੀ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ।
ਹਾਂਜੀ, ਤੀਸਰੀ ਪੀੜ੍ਹੀ ਤੋਂ ਮੈਂ ਜੀ।
ਟੇਸਟ ਮੈਂ ਜੇ ਪੁੱਛਾਂ ਤਾਂ ਟੇਸਟ ਦੇ ਵਿੱਚ ਕੋਈ ਫਰਕ ਆਇਆ ਉ- ਉਦੋਂ ਤੋਂ ਲੈ ਕੇ ਅੱਜ ਤੱਕ?
ਦੇਖੋ ਜੀ, ਜੋ ਬਜ਼ੁਰਗਾਂ ਨੇ ਗਿਆਨ ਦਿੱਤਾ ਹੈ ਜਾਂ ਉਹਨਾਂ ਨੇ ਸਿਖਾਇਆ ਹੈ, ਉਸੇ ਅਕੋਰਡਿੰਗ ਹੀ ਚੱਲੇ ਹੋਏ ਹਾਂ। ਕੋਈ ਚੀਜ਼ ਚੇਂਜ ਨਹੀਂ ਕੀਤੀ, ਕਿਉਂਕਿ ਇਹਦਾ ਵਿਧੀ ਹੁੰਦੀ ਹੈ ਬਣਾਉਣ ਦੀ।
ਜੀ।
आत्मा में परमात्मा का निवास, अगर आपके भोजन में शुद्धता नहीं ना, तो जीवन में किसी भी चीज़ में शुद्धता नहीं आएगी। ਹੁਣ ਇਹਦੇ 'ਚ ਕੋਈ ਵੀ ਸਾਡੇ 'ਚ ਬਾਜ਼ਾਰ ਦਾ ਮਸਾਲਾ ਨਹੀਂ ਪੀਸਿਆ ਹੋਇਆ ਪਾਇਆ, ਨਾ ਬਾਜ਼ਾਰ ਦਾ ਅਸੀਂ ਕੋਈ ਚੀਜ਼ ਹੈ, ਨਾ ਕੈਮੀਕਲ ਚੀਜ਼ ਯੂਜ਼ ਕੀਤੀ ਹੋਈ ਹੈ, ਨਾ ਇਹਦੇ 'ਚ ਸੋਡਾ ਬਾਈਕਾਰ ਹੈ, ਔਰ ਬਿਲਕੁਲ ਸਾਤਵਿਕ ਭੋਜਨ ਹੈ। ਨਾ ਇਹ ਨੁਕਸਾਨ ਦਊਗਾ, ਨਾ ਇਹਦੇ 'ਚ ਪਿਆਜ਼ ਹੈ, ਨਾ ਤੇਲ ਹੈ, ਨਾ ਘਿਓ ਹੈ, ਨਾ ਲਸਣ ਹੈ।
ਪੰਡਿਤ ਜੀ, ਕਿਹੜੀਆਂ-ਕਿਹੜੀਆਂ ਆਈਟਮਸ ਤੁਹਾਡੇ ਕੋਲ ਇੱਥੇ ਖਾਣ ਨੂੰ ਮਿਲਦੀਆਂ ਨੇ?
ਸਿਰਫ ਸਾਡੇ ਕੋਲ ਚਨੇ ਹੁੰਦੇ ਜੀ।
ਸਿਰਫ ਚਨੇ?
ਹਾਂਜੀ, ਛੋਲੇ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕਾਂ ਨੂੰ ਅ, ਕੁਲਚੇ ਛੋਲੇ ਦਾ ਬੜਾ ਸ਼ੌਂਕ ਹੁੰਦਾ, ਤੇ ਨਾਲ ਤੁਸੀਂ ਕੁਲਚੇ ਨਹੀਂ ਰੱਖੇ?
ਦੇਖੋ, ਕੁਲਚੇ ਤਾਂ ਨਹੀਂ ਰੱਖ ਰਹੇ ਜੀ, ਜਿੰਨੇ ਕਾਰੀਗਰ ਹੈ ਮੂੰਹ 'ਚ ਗੁਟਕਾ ਜਾਂ ਜਰਦਾ ਹੁੰਦਾ, ਸਾਡੇ ਨਿਯਮ ਟੁੱਟਦੇ ਭੋਜਨ ਦੇ, ਕਿਉਂਕਿ ਸਾਨੂੰ ਤੁਹਾਨੂੰ ਪਹਿਲਾਂ ਹੀ ਦੱਸਿਆ, ਸਾਨੂੰ ਬਹੁਤ ਜ਼ਿਆਦਾ ਸ਼ੁੱਧਤਾ ਚਾਹੀਦੀ ਹੈ।
ਜਦ ਤੱਕ ਸ਼ੁੱਧਤਾ ਨਹੀਂ ਹੈ ਭੋਜਨ ਮੇਂ, ਸ਼ੁੱਧਤਾ ਨਹੀਂ ਤਾਂ ਕਿਸੇ ਵੀ ਚੀਜ਼ ਮੇਂ ਸ਼ੁੱਧਤਾ ਨਹੀਂ ਹੈ। ਔਰ ਅੱਗੇ ਟਾਈਮ ਹੁੰਦਾ ਸੀਗਾ, ਕੋਲ ਖੜ੍ਹ ਕੇ ਕੁਲਚੇ ਵਗੈਰਾ ਬਣਾ ਲਈਦੇ ਸੀਗੇ। ਹੁਣ ਮੈਨੂੰ ਪੂਜਾ ਪਾਠ 'ਤੇ ਵੀ ਜਾਣਾ ਪੈਂਦਾ, ਮੇਰਾ ਕਰਮਕਾਂਡ ਦਾ ਕੰਮ ਵੀ ਹੈ, ਪੂਜਾ ਪਾਠ ਦਾ, ਐਸਟ੍ਰੋਲੋਜਰ। ਅਤੇ ਉਸ ਤੋਂ ਇਲਾਵਾ ਇਸ ਕੰਮ ਛੱਡਿਆ ਨਹੀਂ ਹੈ, ਬਜ਼ੁਰਗਾਂ ਦਾ ਦੇਣ ਲੱਗੀ ਹੋਈ ਹੈ, ਇਸ ਕਰਕੇ ਨਾ।
ਜਿਵੇਂ ਤੁਸੀਂ ਦੱਸਿਆ ਤੁਹਾਡਾ ਪੂਜਾ ਪਾਠ ਦਾ ਵੀ ਕੰਮ ਹੈ, ਫਿਰ ਉਸ ਸਮੇਂ ਤੇ ਜਦੋਂ ਤੁਸੀਂ ਪੂਜਾ ਪਾਠ ਤੇ ਜਾਂਦੇ ਹੋ ਤਾਂ ਦੁਕਾਨ ਦੇ ਵਿੱਚ ਤੁਹਾਨੂੰ ਨਹੀਂ ਕਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਕਾਰੀਗਰ ਰੱਖਾਂ ਤੇ ਕੰਮ ਨੂੰ ਅੱਗੇ ਵਧਾਇਆ ਜਾਵੇ?
ਨਹੀਂ ਨਹੀਂ ਨਹੀਂ, ਕੋਈ ਉਹ ਨਹੀਂ, ਸੰਤੁਸ਼ਟੀ ਹੈ ਜੋ ਆਪਣੇ ਹੱਥੀਂ ਹੋਣਾ ਨਾ, ਕਿਸੇ ਦੇ ਉੱਪਰ ਇਤਬਾਰ ਨਹੀਂ ਹੈ। ਕਾਰੀਗਰ ਹੈ ਜੋ ਵੀ, ਉਹਨਾਂ ਨੇ ਆਪਣੀ ਕਿਸੇ ਨੀਅਤ ਨਾਲ ਬਣਾਉਣਾ, ਕਿਸ ਨਾਲ ਨਹੀਂ। ਔਰ ਸਾਡੀ ਜਿਹੜੀ ਬਜ਼ੁਰਗਾਂ ਦੇ ਸੰਸਕਾਰ ਹੈ, ਪਰਮਾਤਮਾ ਨੂੰ ਭੋਗ ਲੱਗਣ ਤੋਂ ਬਾਅਦ ਵੈਦਿਕ ਮੰਤਰ ਉਚਾਰਨ ਨਾਲ ਭੋਜਨ ਬਣਦਾ, ਉਸੇ ਨਾਲ ਹੀ ਚੀਜ਼ਾਂ ਬਣੂਗੀ ਜਾਂ ਤਿਆਰ ਹੋਊਗਾ। ਆਪਣੇ ਹੱਥੀਂ ਸਭ ਕੰਮ ਕਰਾਂਗੇ, ਜਦ ਤੱਕ ਬੈਠੇ ਹੈ ਤਾਂ ਚਲਾਵਾਂਗੇ, ਉਸ ਤੋਂ ਬਾਅਦ ਕੁਛ ਕਹਿ ਨਹੀਂ ਸਕਦੇ ਜੀ।
ਸੋ ਜਿਹੜੇ ਇਹ ਛੋਲੇ ਤੁਸੀਂ ਸਰਵ ਕਰ ਰਹੇ ਹੋ ਲੋਕਾਂ ਨੂੰ, ਇਹ ਪੂਜਾ ਪਾਠ ਕੀ ਕਰਕੇ ਵੈਦਿਕ ਮੰਤਰਾਂ ਤੋਂ ਬਾਅਦ ਜਿਹੜਾ ਹੈ ਭੋਗ ਲਗਾ ਕੇ?
ਜੀ ਜੀ, ਸਾਡਾ ਵਿਧੀ ਹੁੰਦੀ, ਹਾਂ, ਸਾਡੀ ਵਿਧੀ ਹੁੰਦੀ ਹੈ ਭੋਜਨ ਬਣਾਉਣ ਦੀ। ਅੰਨਪੂਰਨਾ ਦੇ ਨਾਮ 'ਤੇ ਮਾਂ ਨੂੰ ਭੋਗ ਲਗਾ ਕੇ, ਪਰਮਾਤਮਾ ਨੂੰ ਪਹਿਲੇ ਭੋਗ ਲੱਗਦਾ, ਉਸ ਤੋਂ ਬਾਅਦ ਫਿਰ ਦੁਕਾਨ 'ਤੇ ਸੇਲ ਹੋਣ ਵਾਸਤੇ ਭੋਜਨ ਆਉਂਦਾ।
ਤਕਰੀਬਨ ਇਹ ਕਿੰਨੇ ਸਾਲ ਪੁਰਾਣੀ ਹੋਏਗੀ, ਕਿਉਂ ਕਿੰਨੇ ਸੰਨ ਤੋਂ ਚੱਲਦੀ ਆ ਰਹੀ ਹੈ?
ਇਹ ਦੇਖੋ, ਤੀਸਰੀ ਪੀੜ੍ਹੀ 'ਚ ਮੈਂ ਬੈਠਾ, ਲਗਭਗ ਅੱਸੀ ਨੱਬੇ ਸਾਲ ਤੋਂ ਹੋ ਹੀ ਗਏ ਇਹਨੂੰ।
ਜੀ। ਸੋ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਨੇ ਸ਼ੁਰੂਆਤ ਕੀਤੀ ਸੀ, ਉਸ ਤੋਂ ਬਾਅਦ ਅੱਗੇ ਫਿਰ ਕਿਹਨਾਂ ਕਿਹਨਾਂ ਨੇ ਕੰਮ ਕੀਤਾ ਜਿਹੜੀ ਤੁਹਾਡੀ ਤੀਜੀ ਪੀੜ੍ਹੀ?
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨਾਲ ਬੈਠਦੇ ਸੀਗੇ ਔਰ ਦਾਦਾ ਜੀ ਨਾਲ, ਮੈਂ ਸ਼ੁਰੂ ਤੋਂ ਦਾਦਾ ਜੀ ਨਾਲ ਰਿਹਾ ਮੈਂ, ਔਰ ਮੈਨੂੰ ਉਹਨਾਂ ਨੇ ਕੰਮ ਸਿਖਾ ਲਿਆ ਸੀਗਾ। ਮੈਂ ਨਾਲ ਰਹਿ ਕੇ ਤਾਂ ਮੈਂ ਹੀ ਪਿਆ ਇਸ ਕੰਮ 'ਚ। ਤੀਸਰੀ ਪੀੜ੍ਹੀ 'ਚ ਮੈਂ ਪਿਆ, ਅੱਗੇ ਕੋਈ ਨਹੀਂ ਪਿਆ।
ਮੈਂ ਸੁਣਿਆ ਜਦੋਂ ਇੱਥੇ ਗਾਹਕ ਆਉਂਦੇ ਹੁੰਦੇ ਸੀ, ਜਦੋਂ ਤੁਹਾਡੇ ਦਾਦਾ ਜੀ ਇੱਥੇ ਹੁੰਦੇ ਸੀ ਤਾਂ ਡੰਡੇ ਦੇ ਨਾਲ ਉਹਨਾਂ ਨੂੰ ਡਾਂਟਿਆ ਵੀ ਜਾਂਦਾ ਸੀ ਗਾਹਕਾਂ ਨੂੰ, ਉਹ ਕੀ ਸੀ ਗੱਲ ਸੀ,
ਜੀ ਜੀ, ਪਿਆਰ ਦਾ ਗੁੱਸਾ ਸੀ ਜੀ।
ਉਹ ਕਿਉਂ ਕਰਦੇ ਸੀ?
ਉਹ ਦੇਖੋ, ਅਸਲ ਵੀ ਐਸਾ ਸੀ, ਉਹਨਾਂ ਨੇ ਸੌ ਸੌ ਬੰਦਾ, ਡੇਢ ਡੇਢ ਸੌ ਬੰਦਾ, ਕਿ ਸ਼ਹਿਰਾਂ 'ਚ ਸਾਰੀਆਂ ਰਿਹਾਇਸ਼ਾਂ ਇੱਥੇ ਹੁੰਦੀਆਂ ਸੀ, ਸੌ ਸੌ ਡੇਢ ਸੌ ਬੰਦੇ ਤੋਂ ਉਹਨਾਂ ਨੇ ਇਕੱਠੇ ਪੈਸੇ ਪਕੜ ਕੇ ਇਕੱਠੇ ਭਾਂਡੇ ਲੈ ਲੈਣੇ। ਫਿਰ ਜਿਹੜਾ ਵੀ ਰੌਲਾ ਪਾਉਂਦਾ ਸੀ ਉਹਨੂੰ ਸਟਿੱਕ ਵਗੈਰਾ ਦਿਖਾਉਂਦੇ ਸੀ ਵੀ ਸ਼ਾਂਤ, ਕਿਉਂਕਿ ਪਹਿਲਾਂ ਬਜ਼ੁਰਗਾਂ ਦਾ ਗੁੱਸਾ ਨਹੀਂ ਕਰਦੇ ਸੀ, ਪ੍ਰੇਮ ਪਿਆਰ ਹੁੰਦਾ ਸੀ ਸਾਰਿਆਂ 'ਚ। ਔਰ ਕਿਸੇ ਵੱਡੇ ਨੇ ਅਗਰ ਡਾਂਟ ਵੀ ਦਿੱਤਾ, ਉਹਦਾ ਆਦਰ ਸਤਿਕਾਰ ਕਰਦੇ ਸੀਗੇ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਵੀ ਚਲੋ ਨਹੀਂ ਉਹ ਚੀਜ਼ਾਂ ਰਹੀਆਂ,
ਦੁਕਾਨਦਾਰ ਨੇ ਜੇ ਮਾੜਾ ਜਿਹਾ ਕੁਝ ਬੋਲ ਵੀ ਦਿੱਤਾ ਤਾਂ ਗਾਹਕ ਭੜਕ ਜਾਂਦਾ।
ਤਾਂ ਕਰਕੇ ਇਹ ਚੀਜ਼ ਹੈ ਜੀ।
ਜੀ ਜੀ।
ਲਓ ਜੀ,
ਸੋ ਪੰਡਤ ਜੀ, ਮੈਂ ਇਹ ਪੁੱਛਣਾ ਚਾਹੂੰਗਾ, ਜਦੋਂ ਛੋਲੇ ਬਣਦੇ ਸੀ, ਦਾਦਾ ਜੀ ਜਦੋਂ ਦਿੰਦੇ ਸੀ, ਤਾਂ ਉਦੋਂ ਕਿੰਨੇ ਪੈਸਿਆਂ ਦੇ ਵਿੱਚ ਛੋਲੇ ਦਿੱਤੇ ਜਾਂਦੇ ਸੀ? ਇੱਕ ਗੱਲ ਤੁਸੀਂ ਬੜੀ ਵੱਡੀ ਆਖੀ ਕਿ ਪੰਜਾਹ ਪੰਜਾਹ ਸੌ ਸੌ ਬੰਦਿਆਂ ਦੇ ਇਕੱਠੇ ਪੈਸੇ ਲੈ ਲੈਂਦੇ ਸੀ। ਉਹ ਦਿਮਾਗ 'ਚ ਕਿਵੇਂ ਰਹਿੰਦਾ ਸੀ ਵੀ ਕਿਹੜੇ ਗਾਹਕ ਨੇ ਕਿੰਨੇ ਪੈਸਿਆਂ ਦੇ ਛੋਲੇ ਲੈਣੇ ਆ?
ਇਹਨਾਂ ਦੇ ਲੈ ਲਓ, ਪੁਰਾਣੇ ਕਸਟਮਰ ਹੀ ਹੈ। ਇਹ ਬੰਦ ਕਰ ਲਓ।
ਕੋਈ ਨਹੀਂ, ਇੱਥੇ ਇੱਥੇ ਹੀ ਕੱਟ ਲਾ ਲਓ।